ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। ਆਸ ਕਰਦਾ ਕਿ ਆਪ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਅਤੇ ਨਾਲ ਹੀ ਆਪ ਸਭ ਨੂੰ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ। ਗੱਲ ਮੈਂ ਸਿੱਧੀ ਸ਼ੁਰੂ ਕਰਾਂ, ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਨਾਲ ਇੱਕ ਗੱਲ ਹਮੇਸ਼ਾ ਹਰ ਸਾਲ ਦੁਵਿਧਾ ਦਾ ਵਿਸ਼ਾ ਬਣੀ ਰਹਿੰਦੀ ਏ ਕਿ ਉਹਨਾਂ ਨੂੰ ਗੁਰੂ ਕਹਿ ਕੇ ਬੁਲਾਉਣਾ ਏ ਜਾਂ ਫਿਰ ਭਗਤ ਕਹਿ ਕੇ ਬੁਲਾਉਣਾ ਏ। ਇਸ ਗੱਲ ਨੂੰ ਸਮਝਣ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਵੱਲ ਆਪਾਂ ਧਿਆਨ ਮਾਰਦੇ ਹਾਂ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਜਦੋਂ ਪ੍ਰਚਾਰ ਫੇਰੀਆਂ ਤੇ ਜਾਂਦੇ ਨੇ ਤਾਂ ਥਾਂ ਪਰ ਥਾਂ ਜਾ ਕਰਕੇ ਜਿੱਥੇ ਉਹਨਾਂ ਨੂੰ ਲੱਗਾ ਕਿ ਕੋਈ ਇਨਕਲਾਬੀ ਯੋਧਾ, ਕੋਈ ਮਹਾਂਪੁਰਖ, ਕੋਈ ਸੰਤ, ਕੋਈ ਬ੍ਰਹਮ ਗਿਆਨੀ ਕਿਸੇ ਵੀ ਥਾਂ ਤੇ ਕਿਸੇ ਵੀ ਸਮਾਜ ਦੇ ਵਿੱਚ ਪੈਦਾ ਹੋਇਆ ਹੈ ਜਿਹਦੇ ਅੰਦਰ ਉਸ ਅਕਾਲ ਪੁਰਖ ਪਰਮਾਤਮਾ ਦੀ ਜੋਤ ਜਗੀ ਹੈ, ਤਾਂ ਉੱਥੇ ਜਾ ਕਰਕੇ ਉਹਨਾਂ ਨੇ ਉਹਨਾਂ ਇਨਕਲਾਬੀ ਯੋਧਿਆਂ ਦੀ ਬਾਣੀ ਨੂੰ ਇਕੱਤਰ ਕੀਤਾ। ਹੁਣ ਪਹਿਲਾ ਪਰਉਪਕਾਰ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਬਹੁਤ ਵੱਡਾ ਕਿ ਉਹਨਾਂ ਨੇ ਬਾਣੀ ਨੂੰ ਇਕੱਤਰ ਕੀਤਾ ਤੇ ਜਿਸ ਢੰਗ ਦੇ ਨਾਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਪਰਖ ਕੇ ਸਹੀ ਬਾਣੀ ਨੂੰ ਸਾਡੇ ਤੱਕ ਪਹੁੰਚਾਇਆ, ਉਹ ਬਹੁਤ ਵੱਡੀ ਗੱਲ ਸੀ। ਜੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਭਗਤ ਸਾਹਿਬਾਨ ਦੀ ਬਾਣੀ ਨੂੰ ਇਕੱਤਰ ਹੀ ਨਾ ਕਰਦੇ ਤਾਂ ਫਿਰ ਕੀ ਸਾਡੇ ਤੱਕ ਉਹਨਾਂ ਦੀ ਬਾਣੀ ਸਹੀ ਰੂਪ ਵਿੱਚ ਪਹੁੰਚਦੀ? ਕੀ ਜਿਹੜੀ ਮਹਾਨਤਾ ਅਸੀਂ ਅੱਜ ਪੰਦਰਾਂ ਭਗਤ ਸਾਹਿਬਾਨ ਬਾਰੇ ਸੁਣਦੇ ਹਾਂ ਉਹਨਾਂ ਦੀ ਬਾਣੀ ਦੇ ਦੁਆਰਾ, ਕੀ ਉਹ ਮਹਾਨਤਾ ਸਾਡੇ ਤੱਕ ਸਹੀ ਰੂਪ ਵਿੱਚ ਪਹੁੰਚਦੀ? ਬਹੁਤ ਵੱਡਾ ਪਰਉਪਕਾਰ ਪਹਿਲਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ। ਲਾਗੇ ਗੱਲ ਰੱਖਾਂ ਮੈਂ ਵਿਸ਼ੇ ਦੇ, ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਜਦੋਂ ਸੋਲਾਂ ਸੌ ਇੱਕ ਈਸਵੀ ਤੋਂ ਲੈ ਕਰਕੇ ਸੋਲਾਂ ਸੌ ਚਾਰ ਈਸਵੀ ਤੱਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਲਿਖਤ ਜਿਹੜੀ ਸ਼ੁਰੂ ਹੋਈ ਹੈ, ਜਿਹੜੀ ਬਾਣੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਪੰਦਰਾਂ ਭਗਤ ਸਾਹਿਬਾਨ ਦੀ ਇਕੱਤਰ ਕੀਤੀ ਅਤੇ ਨਾਲ ਹੀ ਚਾਰ ਗੁਰੂ ਸਾਹਿਬਾਨ ਦੀ ਬਾਣੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਕੋਲ ਹੈ ਪੋਥੀਆਂ ਦੇ ਰੂਪ ਦੇ ਵਿੱਚ। ਤਾਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ, ਹੁਣ ਗੁਰੂ ਸਾਹਿਬਾਨ ਨੂੰ ਆਪਾਂ ਗੁਰੂ ਕਹਿੰਦੇ ਹਾਂ, ਉਹਦਾ ਰੀਜ਼ਨ ਕੀ ਹੈ? ਕਿਉਂਕਿ ਗੁਰੂ ਸਾਹਿਬਾਨ ਦਾ ਇੱਕ ਗੁਰਤਾ ਗੱਦੀ ਦਾ ਪਰੰਪਰਾ ਚੱਲਦੀ ਹੈ ਕਿ ਜਿਵੇਂ ਗੁਰੂ ਨਾਨਕ ਪਾਤਸ਼ਾਹ ਹੋਏ, ਦਸ ਜਾਮਿਆਂ ਤੱਕ ਦਸ ਗੁਰੂ ਸਾਹਿਬਾਨ ਹੋਏ, ਤਾਂ ਉਹ ਇੱਕ ਪਰੰਪਰਾ ਦੇ ਰੂਪ ਦੇ ਵਿੱਚ ਉਹਨਾਂ ਨੂੰ ਗੁਰੂ ਅਸੀਂ ਕਹਿੰਦੇ ਹਾਂ। ਪਰ ਫਿਰ ਵੀ ਗੁਰੂ ਸਾਹਿਬਾਨ ਨੇ ਆਪਣੇ ਆਪ ਦੇ ਨਾਮ ਦੇ ਨਾਲ ਕਿਤੇ ਵੀ ਕੋਈ ਗੁਰੂ ਲਫ਼ਜ਼ ਨਹੀਂ ਵਰਤਿਆ। ਹੁਣ ਇੱਕ ਥਾਂ ਤੇ ਇਹ ਅਸੀਂ ਸ਼ਬਦ ਗੁਰਬਾਣੀ ਦੇ ਅੰਦਰ ਪੜ੍ਹਦੇ ਹਾਂ ਕਿ ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਇਹ ਸ਼ਬਦ ਵੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦਾ ਏ, ਜਿਹੜੇ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਮਹਾਨਤਾ ਨੂੰ ਮੁੱਖ ਰੱਖਦੇ ਹੋਏ, ਉਹਨਾਂ ਦੇ ਪਰਉਪਕਾਰਾਂ ਨੂੰ ਯਾਦ ਰੱਖਦੇ ਹੋਏ, ਜਿਹੜਾ ਸਮਾਜ ਇੱਥੇ ਜ਼ਾਤਾਂ ਪਾਤਾਂ ਵਰਨਾਂ ਦੇ ਵਿੱਚ ਕਰਮਕਾਂਡਾਂ ਦੇ ਵਿੱਚ ਫਸਿਆ ਹੋਇਆ ਸੀ, ਜਿਹੜੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਧਿਆਨ ਮਾਰ ਕੇ ਦੇਖਦੇ ਨੇ ਕਿ ਬਾਬਾ ਦੇਖਿਆ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸ ਆਈ, ਸਾਰਾ ਸੰਸਾਰ ਜਲ ਰਿਹਾ ਸੀ, ਮਰ ਰਿਹਾ ਸੀ, ਲੋਕ ਅੱਤਿਆਚਾਰਾਂ ਦੇ ਸ਼ਿਕਾਰ ਹੋ ਰਹੇ ਸੀ, ਉਸ ਗੁਰੂ ਨਾਨਕ ਪਾਤਸ਼ਾਹ ਜੀ ਦੇ ਲਈ ਗੁਰੂ ਲਫ਼ਜ਼ ਵਰਤਿਆ।
ਪਰ ਫਿਰ ਵੀ ਦਸ ਗੁਰੂ ਸਾਹਿਬਾਨ ਨੇ ਆਪਣੇ ਆਪ ਨੂੰ ਗੁਰੂ ਥਾਪ ਕੇ ਸਾਨੂੰ ਪੂਜਣ ਲਈ ਕਿਤੇ ਵੀ ਨਹੀਂ ਕਿਹਾ। ਆਪਣੇ ਆਪ ਦੇ ਨਾਮ ਨਾਲ ਵੀ ਉਹਨਾਂ ਨੇ ਗੁਰੂ ਲਫ਼ਜ਼ ਨਹੀਂ ਵਰਤਿਆ। ਇਹੋ ਹੀ ਸਭ ਤੋਂ ਵੱਡੀ ਮਹਾਨਤਾ ਸੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੋਂ ਪਹਿਲਾਂ ਜਾਂ ਭਗਤ ਸਾਹਿਬਾਨ ਤੋਂ ਪਹਿਲਾਂ ਕਿੰਨੇ ਤਰ੍ਹਾਂ ਦੇ ਮਹਾਂਪੁਰਖ ਹੋਏ, ਪਰ ਉਹਨਾਂ ਨੇ ਆਪਣੇ ਆਪ ਦੇ ਨਾਲ ਜੋੜਿਆ, ਲੋਕਾਂ ਨੂੰ ਅਕਾਲ ਪੁਰਖ ਨਾਲ ਨਾ ਜੋੜ ਕੇ ਆਪਣੇ ਆਪ ਦੀ ਪੂਜਾ ਕਰਵਾਈ। ਪਰ ਗੁਰੂ ਸਾਹਿਬਾਨ ਨੇ ਇਦਾਂ ਕਿਤੇ ਵੀ ਕੁਝ ਨਹੀਂ ਕੀਤਾ। ਤਾਂ ਮੈਂ ਗੱਲ ਹੋਰ ਲਾਗੇ ਲੈ ਆਵਾਂ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੀ ਲਿਖਤ ਸ਼ੁਰੂ ਕਰਵਾਈ ਹੈ ਤਾਂ ਗੁਰੂ ਸਾਹਿਬਾਨ ਦੇ ਨਾਮ ਨਾਲ ਵੇਖੋ, ਜਦੋਂ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕਰਕੇ ਗੁਰੂ ਪਾਤਸ਼ਾਹਾਂ ਦੀ ਬਾਣੀ ਦਰਜ ਹੁੰਦੀ ਹੈ ਤਾਂ ਉਹਨਾਂ ਦੇ ਨਾਮ ਦੇ ਨਾਲ ਸਿਰਫ ਰਾਗਾਂ ਦੇ ਆਧਾਰ ਤੇ ਕੀ ਲਿਖਿਆ ਹੁੰਦਾ ਏ? ਸ਼੍ਰੀ ਰਾਗ ਮਹੱਲਾ ਪਹਿਲਾ, ਮਾਝ ਮਹੱਲਾ ਪਹਿਲਾ, ਧਨਾਸਰੀ ਮਹੱਲਾ ਚੌਥਾ, ਧਨਾਸਰੀ ਮਹੱਲਾ ਤੀਜਾ। ਤਾਂ ਗੁਰੂ ਸਾਹਿਬਾਨ ਦੇ ਨਾਮ ਨਾਲ ਸਿਰਫ ਮਹੱਲਾ ਸ਼ਬਦ ਵਰਤਿਆ। ਪਰ ਜਦੋਂ ਜੇ ਤੁਸੀਂ ਕਦੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੂੰ ਖੁਦ ਵੇਖਿਓ, ਭਗਤ ਸਾਹਿਬਾਨ ਦੇ ਜੀਵਨ ਨੂੰ ਇੰਨਾ ਸਤਿਕਾਰ ਦਿੱਤਾ, ਇੰਨਾ ਪਿਆਰ ਦਿੱਤਾ, ਉਹਨਾਂ ਦੇ ਨਾਮ ਦੇ ਨਾਲ ਹਮੇਸ਼ਾ ਹੀ ਬਰਬਾਣੀ ਭਗਤ ਰਵਿਦਾਸ ਮਹਾਰਾਜ ਜੀਓ ਕੀ, ਇਹ ਪੂਰੇ ਲਫ਼ਜ਼ ਵਰਤੇ, ਬਾਣੀ ਭਗਤ ਸ਼ੇਖ ਫਰੀਦ ਜੀਓ ਕੀ। ਉਹਨਾਂ ਨੂੰ ਸਤਿਕਾਰ ਦੇ ਨਾਲ ਜੀਓ ਜੀ ਲਫ਼ਜ਼ ਵਰਤ ਕੇ ਸਤਿਕਾਰ ਦੇ ਨਾਲ ਬਾਣੀ ਨੂੰ ਦਰਜ ਕੀਤਾ। ਹੁਣ ਇੱਥੇ ਇੱਕ ਗੱਲ ਸਮਝਣੀ ਜ਼ਰੂਰੀ ਹੈ ਕਿ ਭਗਤ ਸਾਹਿਬਾਨ ਨੂੰ ਭਗਤ ਕਿਉਂ ਕਿਹਾ ਜਾਂਦਾ ਹੈ। ਭਾਰਤ ਦੀ ਧਰਤੀ ਦੇ ਵਿੱਚ ਵਰਨ ਵੰਡ ਚੱਲਦੀ ਸੀ, ਸਮਾਜ ਨੂੰ ਜ਼ਾਤਾਂ ਪਾਤਾਂ ਵਿੱਚ ਵੰਡਿਆ ਹੋਇਆ ਸੀ, ਕੋਈ ਪਰਮਾਤਮਾ ਦਾ ਨਾਮ ਲੈ ਨਹੀਂ ਸੀ ਸਕਦਾ, ਸਿਰਫ ਪੁਜਾਰੀ ਲੈ ਸਕਦਾ ਸੀ। ਪੁਜਾਰੀ ਧਰਮ ਦੇ ਕਰਮ ਕਰਦਾ ਸੀ, ਪੁਜਾਰੀ ਨੂੰ ਅਧਿਕਾਰ ਸੀ, ਉਹੀ ਧਰਮ ਦੀ ਮਾਨਤਾ ਕਰਦਾ ਸੀ। ਕੋਈ ਹੋਰ ਜਾਤੀ ਦਾ ਇਨਸਾਨ ਰੱਬ ਦਾ, ਅਕਾਲ ਪੁਰਖ ਪਰਮਾਤਮਾ ਦਾ ਨਾਮ ਲੈ ਤੱਕ ਨਹੀਂ ਸੀ ਸਕਦਾ। ਤੇ ਪੁਜਾਰੀ ਵਰਗ ਵੱਲੋਂ ਇਹ ਵੱਡੇ ਜ਼ੋਰ ਦੇ ਨਾਲ, ਧੱਕੇ ਦੇ ਨਾਲ ਤੇ ਬੜੇ ਹੀ ਵੱਡੇ ਪੱਧਰ ਤੇ ਇਹ ਐਲਾਨ ਸੀ ਕਿ ਜੇ ਕੋਈ ਨੀਵੀਂ ਕਹੀ ਜਾਂਦੀ ਨੀਵੀਂ ਜਾਤੀ ਦਾ ਇਨਸਾਨ ਪਰਮਾਤਮਾ ਦਾ ਨਾਮ ਲਏਗਾ ਤਾਂ ਉਹਨੂੰ ਮਾਰ ਦਿੱਤਾ ਜਾਏਗਾ, ਕਤਲ ਕਰ ਦਿੱਤਾ ਜਾਏਗਾ। ਤੇ ਐਸੀਆਂ ਬਹੁਤ ਸਾਖੀਆਂ ਸਾਨੂੰ ਇਤਿਹਾਸ ਦੇ ਵਿੱਚ, ਮਿਥਿਹਾਸ ਦੇ ਵਿੱਚ ਮਿਲਦੀਆਂ ਵੀ ਨੇ। ਤਾਂ ਭਗਤ ਰਵਿਦਾਸ ਮਹਾਰਾਜ ਜੀ ਨੇ ਹੁਣ ਜਿਹੜੇ ਬਨਾਰਸ ਦੀ ਧਰਤੀ ਤੇ ਲਾਗੇ ਪੈਦਾ ਹੁੰਦੇ ਨੇ, ਪਿਤਾ ਸੰਤੋਖ ਦਾਸ ਜੀ, ਮਾਤਾ ਕਲਸ਼ੀ ਤੇ ਕਈਆਂ ਨੇ ਕੋਸ਼ਾਂ ਵੀ ਕਿਹਾ ਹੈ, ਅਲੱਗ-ਅਲੱਗ ਨਾਮ ਮਿਲਦੇ ਨੇ। ਉੱਥੇ ਗੜ੍ਹ ਦੇ ਵਿੱਚ ਪੈਦਾ ਹੋ ਕੇ ਪਰਮਾਤਮਾ ਦੀ ਭਗਤੀ ਕੀਤੀ, ਪਰਮਾਤਮਾ ਦੇ ਨਾਲ ਇੱਕਮਿੱਕ ਹੋਏ। ਰਾਜਪੂਤਾਂ ਦੇ ਘਰਾਂ ਦੇ ਵਿੱਚੋਂ ਚੱਲ ਕੇ ਉਹਨਾਂ ਦੀ ਭੈਣ ਮੀਰਾ ਬਾਈ ਉਹਨਾਂ ਦੇ ਆ ਕੇ ਅੱਗੇ ਨਤਮਸਤਕ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਰੱਬ, ਉਹ ਰੂਹ, ਗੁਰੂ, ਪਰਮਾਤਮਾ ਸਭ ਕੁਝ ਨਜ਼ਰ ਆਉਂਦਾ ਹੈ।
ਤਾਂ ਗੁਰ ਭਗਤ ਸਾਹਿਬਾਨ ਦਾ ਭਗਤੀ ਲਹਿਰ ਇਕੱਠੀ ਕਰਨਾ, ਰੱਬ ਦਾ ਨਾਮ ਲੈਣਾ, ਉਹਨੂੰ ਪਾ ਲੈਣਾ ਜੀਵਨ ਦੇ ਵਿੱਚ, ਬ੍ਰਾਹਮਣਾਂ ਨੂੰ ਫਿਰ ਵੀ ਥਲਥਲੀ ਮੱਚ ਗਈ ਕਿ ਇਹ ਭਗਤ ਰਵਿਦਾਸ ਨੇ ਕਿਵੇਂ ਰੱਬ ਨੂੰ ਪਾ ਲਿਆ, ਕਿਉਂਕਿ ਉਹਨਾਂ ਕੋਲ ਤੇ ਸਿਰਫ ਅਹੰਕਾਰ ਸੀ ਕਿ ਅਸੀਂ ਬ੍ਰਾਹਮਣ ਹਾਂ, ਅਸੀਂ ਉੱਚੇ ਹਾਂ। ਉਹ ਬ੍ਰਾਹਮਣ ਹੋ ਕੇ ਵੀ ਬ੍ਰਹਮ ਨਹੀਂ ਬਣ ਪਾਏ। ਪਰ ਭਗਤ ਰਵਿਦਾਸ ਜੀ ਆਪਣਾ ਜੁੱਤੀਆਂ ਦਾ, ਆਪਣਾ ਕੰਮ, ਆਪਣੀ ਕਿਰਤ ਜੋ ਵੀ ਕਰਦੇ ਸੀ, ਉਹ ਕਿਰਤ ਕਰਦੇ ਕਰਦੇ ਉਹ ਰੱਬ ਨੂੰ ਹਾਸਲ ਕਰ ਲੈਂਦੇ ਨੇ, ਬ੍ਰਹਮ ਰੂਪ ਹੋ ਜਾਂਦੇ ਨੇ, ਗੁਰੂ ਹੋ ਜਾਂਦੇ ਨੇ। ਤਾਂ ਭਗਤ ਲਫ਼ਜ਼ ਉਹਨਾਂ ਦੇ ਲਈ ਤਾਂ ਵਰਤਣਾ ਜ਼ਰੂਰੀ ਹੈ ਕਿਉਂਕਿ ਪੁਜਾਰੀ ਵਰਗ ਵੱਲੋਂ ਇਸ ਦੇਸ਼ ਦੇ ਵਿੱਚ ਤੇ ਨਾਮ ਲੈਣਾ ਵੀ ਪਾਬੰਦੀ ਸੀ। ਕੰਨਾਂ ਦੇ ਵਿੱਚ ਸਿੱਕੇ ਢਲਾ ਕੇ ਪਿਘਲਾ ਕੇ ਪਾ ਦਿੱਤੇ ਜਾਂਦੇ ਸੀ ਜੇ ਕੋਈ ਨਾਮ ਲੈਂਦਾ ਸੀ। ਤਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਹੁਣ ਆਈਏ ਆਪਾਂ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਸਾਡੀ ਸਾਰਿਆਂ ਦੀ ਸਰਬ ਸਾਂਝੀ ਬਾਣੀ ਹੈ। ਹੁਣ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਪੰਦਰਾਂ ਭਗਤ ਸਾਹਿਬਾਨ ਜੀ ਦੇ ਨਾਮ ਦੇ ਨਾਲ ਹੀ ਭਗਤ ਲਫ਼ਜ਼ ਵਰਤਿਆ ਗਿਆ। ਇਹਨੂੰ ਅਸੀਂ ਨਕਾਰ ਨਹੀਂ ਸਕਦੇ। ਜੇ ਅਸੀਂ ਬਿਲਕੁਲ ਨਕਾਰਾਂਗੇ ਕਿ ਅਸੀਂ ਤੇ ਭਗਤ ਲਫ਼ਜ਼ ਨੂੰ ਬਰਦਾਸ਼ਤ ਹੀ ਨਹੀਂ ਕਰਨਾ, ਤਾਂ ਇਹ ਤੇ ਧੱਕਾ ਹੋ ਜਾਣਾ ਹੈ, ਜ਼ੋਰ ਹੋ ਜਾਣਾ ਹੈ, ਤੇ ਫਿਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੂੰ ਕਿਵੇਂ ਰੱਖਾਂਗੇ ਅਸੀਂ? ਇੱਦਾਂ ਦੀਆਂ ਗੱਲਾਂ ਅਸੀਂ ਕਰਕੇ ਅਸੀਂ ਆਪਣੇ ਸਮਾਜ ਦੇ ਵਿੱਚ ਕਈ ਵਾਰ ਦੁਬਿਧਾਵਾਂ, ਲੜਾਈ ਝਗੜੇ ਪੈਦਾ ਕਰ ਸਕਦੇ ਹਾਂ। ਹਾਂ, ਸਿੱਖ ਸਮਾਜ ਨਾਲ ਸੰਬੰਧਿਤ ਰੱਖਣ ਵਾਲਾ, ਗੁਰੂ ਰਵਿਦਾਸ ਮਹਾਰਾਜ ਨਾਲ ਸੰਬੰਧਿਤ ਰੱਖਣ ਵਾਲਾ ਕੋਈ ਵੀ ਇਨਸਾਨ ਉਹਨਾਂ ਨੂੰ ਗੁਰੂ ਕਹੇ, ਭਗਤ ਕਹੇ, ਬਹੁਤ ਵੱਡੀ ਗੱਲ ਹੈ। ਗੁਰੂ ਕਹੋ, ਜਿੰਨਾ ਕਹਿ ਸਕਦੇ ਹਾਂ ਗੁਰੂ ਕਹੋ, ਕੋਈ ਆਪੱਤੀ ਨਹੀਂ ਹੈ। ਅਸੀਂ ਵੀ ਗੁਰੂ ਕਹਾਂਗੇ, ਸਾਰੇ ਗੁਰੂ ਕਹਿਣਗੇ, ਪਰ ਅਸੀਂ ਇਹਨੂੰ ਮੁੱਦਾ ਨਹੀਂ ਬਣਾਉਣਾ, ਕਿਉਂਕਿ ਸਾਡੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਅੰਦਰ ਗੁਰੂ ਸਾਹਿਬਾਨ ਨੇ ਉਹਨਾਂ ਨੂੰ ਸਤਿਕਾਰ ਦੇ ਨਾਲ ਭਗਤ ਲਿਖਿਆ, ਕਿਉਂਕਿ ਉਹ ਸਮਾਂ ਉੱਦਾਂ ਦਾ ਸੀ। ਸੋ ਭਗਤ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਵੀ ਗੁਰਬਾਣੀ ਅੰਦਰ ਭਗਤ ਕਿਹਾ ਗਿਆ ਹੈ। ਗੁਰੂ ਸਾਹਿਬਾਨ ਆਪਣੇ ਆਪ ਨੂੰ ਭਗਤ ਕਹਿੰਦੇ ਨੇ। ਰੋਜ਼ਾਨਾ ਜਪਜੀ ਸਾਹਿਬ ਬਾਣੀ ਅੰਦਰ ਪੜ੍ਹਦੇ ਹਾਂ, ਬਿਨ ਗੁਣ ਕੀਤੇ ਭਗਤ ਨਾ ਹੋਏ, ਕਿ ਪ੍ਰਮਾਤਮਾ ਦੀ ਭਗਤੀ ਤੇ ਗੁਣਾਂ ਬਿਨਾਂ, ਕਮਾਈ ਬਿਨਾਂ ਕੀਤੀ ਹੀ ਨਹੀਂ ਜਾ ਸਕਦੀ, ਹੋ ਹੀ ਨਹੀਂ ਸਕਦੀ। ਤਾਂ ਫਿਰ ਕਿਵੇਂ ਕੋਈ ਨੀਵਾਂ ਹੋ ਸਕਦਾ ਏ? ਤਾਂ ਅਸੀਂ ਸਾਰੇ ਇੱਕ ਸਮਾਨ ਰੂਪ ਇਹਨਾਂ ਗੁਰੂ ਸਾਹਿਬਾਨ ਨੂੰ ਸਾਡਿਆਂ ਨੂੰ ਵੇਖੀਏ। ਪੈਂਤੀ ਮਹਾਂਪੁਰਖਾਂ ਦੀ ਬਾਣੀ ਦਰਜ ਹੈ, ਪੈਂਤੀ ਹੀ ਸਾਡੇ ਗੁਰੂ ਨੇ, ਪੈਂਤੀ ਹੀ ਸਾਡੇ ਭਗਤ ਨੇ, ਪੈਂਤੀ ਹੀ ਸਾਡੇ ਸੰਤ ਨੇ, ਮਹਾਂਪੁਰਖ ਨੇ, ਸਾਧੂ ਨੇ, ਬ੍ਰਹਮ ਗਿਆਨੀ ਨੇ, ਜੋ ਮਰਜ਼ੀ ਲਫ਼ਜ਼ ਵਰਤ ਲਈਏ, ਉਹ ਸਾਡੇ ਸਭ ਕੁਝ ਨੇ। ਪਰ ਅਸੀਂ ਹੱਥ ਜੋੜ ਕੇ ਬੇਨਤੀ ਹੈ ਸਾਡੇ ਸਿੱਖ ਸਮਾਜ ਨੂੰ, ਸਾਡੇ ਪੰਜਾਬ ਨੂੰ, ਅਸੀਂ ਬਹੁਤੇ ਮੁੱਦੇ ਉਠਾ ਕੇ ਵੰਡੀਆਂ ਨਹੀਂ ਪਾਉਣੀਆਂ, ਅਲੱਗ-ਅਲੱਗ ਨਹੀਂ ਹੋਣਾ। ਅਸੀਂ ਸਾਰੇ ਇੱਕ ਹਾਂ, ਇੱਕ ਰਹਿਣਾ ਹੈ। ਗੁਰੂ ਪਾਤਸ਼ਾਹ ਨੇ ਸਾਨੂੰ ਇੱਕ ਕੀਤਾ ਹੈ, ਇੱਕ ਹੀ ਬਣ ਕੇ ਰਹੀਏ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਲੜ ਲੱਗੀਏ, ਤਾਂ ਇਹਨਾਂ ਦਿਨਾਂ ਨੂੰ ਮਨਾਉਣਾ ਸਾਡਾ ਸਫਲ ਹੈ। ਤੇ ਜੇ ਅਸੀਂ ਵੰਡੀਆਂ ਹੀ ਪਾ ਕੇ ਬੈਠ ਗਏ, ਗੁਰਦੁਆਰੇ, ਸੰਪਰਦਾਵਾਂ ਜਾਂ ਫਿਰ ਅਲੱਗ-ਅਲੱਗ ਜਾਤਾਂ ਦੇ ਆਧਾਰ ਤੇ ਗੁਰਦੁਆਰੇ ਬਣਾ ਲਏ, ਤਾਂ ਉਹਦੇ ਨਾਲ ਸਾਡੇ ਸਮਾਜ ਨੂੰ ਕੋਈ ਕੁਝ ਵੀ ਹਾਸਲ ਨਹੀਂ ਹੋਵੇਗਾ। ਇਸ ਦਾ ਮਤਲਬ ਅਸੀਂ ਪੁਜਾਰੀ ਦੀ ਜਿੱਤ ਕਰਵਾ ਰਹੇ ਹਾਂ। ਸਾਡਾ ਜਾਤਾਂ ਪਾਤਾਂ ਪਿੱਛੇ ਲੜਨਾ, ਸਾਡੇ ਕੁਝ ਵਿਸ਼ਿਆਂ ਤੇ ਲੜਨਾ, ਇਹ ਵੀ ਸਮਾਜ ਦੇ ਅੰਦਰ ਬਹੁਤ ਵੱਡਾ ਅਸੀਂ ਪੁਜਾਰੀ ਵਰਗ ਨੂੰ ਜਿੱਤ ਦਾ ਸੰਕੇਤ ਦੇ ਰਹੇ ਹਾਂ ਕਿ ਤੂੰ ਸਹੀ ਹੈ, ਅਸੀਂ ਅੱਜ ਵੀ ਉਹਨਾਂ ਗੱਲਾਂ ਵਿੱਚ ਹੀ ਪਏ ਹੋਏ ਹਾਂ ਜਿਹੜੀਆਂ ਗੱਲਾਂ ਤੋਂ ਸਾਡੇ ਭਗਤ ਗੁਰੂ ਸਾਹਿਬਾਨ ਜਿਨ੍ਹਾਂ ਨੇ ਸਾਨੂੰ ਰੋਕਿਆ, ਅਸੀਂ ਫਿਰ ਉੱਥੇ ਆ ਕੇ ਫਸ ਗਏ। ਸੋ ਜੇ ਫਿਰ ਵੀ ਤੁਹਾਨੂੰ ਲੱਗਦਾ ਹੈ ਕਿ ਮੈਂ ਕੋਈ ਗੱਲ ਗਲਤ ਕੀਤੀ ਹੈ, ਮੈਂ ਹੱਥ ਜੋੜ ਕੇ ਮਾਫੀ ਚਾਹੁੰਦਾ ਜੀ, ਕਿਉਂਕਿ ਮੇਰੀ ਭਾਵਨਾ ਸਿਰਫ ਇਹ ਸੀ ਕਿ ਅਸੀਂ ਦੁਬਿਧਾ ਨਾ ਪਾਈਏ ਸਾਡੇ ਸਮਾਜ ਦੇ ਵਿੱਚ, ਅਸੀਂ ਇੱਕ ਹੋ ਕੇ ਰਹੀਏ ਤਾਂ ਹੀ ਅਸੀਂ ਸਮਾਜ ਨੂੰ ਇੱਕ ਕਰ ਸਕਦੇ ਹਾਂ। ਏਕ ਪਿਤਾ ਏਕਸ ਕੇ ਹਮ ਬਾਰਿਕ, ਇਸ ਸਿਧਾਂਤ ਦੇ ਨਾਲ ਜ਼ਿੰਦਗੀ ਨੂੰ ਜਿਉਂ ਸਕਦੇ ਹਾਂ। ਜੇ ਹੁਣ ਤੱਕ ਆਪ ਚੈਨਲ ਤੇ ਜੁੜੇ ਹੋਏ ਹੋ ਤੇ ਪੂਰੀ ਵੀਡੀਓ ਨੂੰ ਵੇਖਿਆ ਹੈ, ਮੈਂ ਆਪ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਵੀ ਅਪਡੇਟਸ ਗੁਰਬਾਣੀ ਦੇ ਦੁਆਰਾ, ਗੁਰਬਾਣੀ ਦੀ ਸੇਧ ਦੇ ਦੁਆਰਾ, ਗੁਰਬਾਣੀ ਦੀ ਵਿਆਖਿਆ ਨੂੰ ਮੁੱਖ ਰੱਖਦੇ ਹੋਏ, ਇਤਿਹਾਸ ਨੂੰ ਮੁੱਖ ਰੱਖਦੇ ਹੋਏ ਆਪ ਤੱਕ ਪਹੁੰਚਦੀਆਂ ਰਹਿਣਗੀਆਂ। ਦੁਬਾਰਾ ਤੋਂ ਬਹੁਤ ਧੰਨਵਾਦ ਜੀ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।